ਹਾਂਜੀ ਬਾਈ, Waheguru Ji Ka Khalsa, Waheguru Ji Ki Fateh। ਅੱਜ ਦੀ ਆਪਣੀ ਇਹ ਵੀਡੀਓ ਅਕਾਲ ਪੁਰਖ ਤੇ ਸੱਚੀ ਟੇਕ ਰੱਖਣ ਵਾਲੇ ਇੱਕ ਭਗਤ ਬਾਰੇ ਹੈ, ਜਿਸ ਨੂੰ ਇੱਕ ਹੰਕਾਰੀ ਸਮਰਾਟ ਨੇ ਮੌਤ ਤੱਕ ਦੀ ਸਜ਼ਾ ਦੇ ਦਿੱਤੀ ਸੀ, ਕਿਉਂਕਿ ਇਹ ਜੋ ਸਮਰਾਟ ਸੀ ਇੱਕ ਕੱਟੜ ਮੁਸਲਮਾਨ ਸੀ ਤੇ ਉਹ ਜੋ ਅਕਾਲ ਪੁਰਖ ਦਾ ਭਗਤ ਸੀ ਉਹ ਹਿੰਦੂ ਅਤੇ ਮੁਸਲਮਾਨ ਵਿੱਚ ਕੋਈ ਭੇਦਭਾਵ ਨਹੀਂ ਸੀ ਰੱਖਦਾ। ਫਿਰ ਇਸ ਸ਼ਾਸਕ ਨੇ ਉਸ ਭਗਤ ਨੂੰ ਕੀ ਸਜ਼ਾ ਦਿੱਤੀ ਸੀ, ਆਓ ਆਪਾਂ ਆਪਣੀ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਗੱਲ ਉਸ ਸਮੇਂ ਦੀ ਹੈ ਜਦੋਂ ਭਾਰਤ ਦੇਸ਼ ਵਿੱਚ ਸਿਕੰਦਰ ਲੋਧੀ ਰਾਜ ਕਰਿਆ ਕਰਦਾ ਸੀ ਤੇ ਉਸ ਦੇ ਰਾਜ ਵਿੱਚ ਸਿਰਫ ਅੱਲਾ ਦੀ ਬੰਦਗੀ ਕਰਨ ਵਾਲਿਆਂ ਨੂੰ ਹੀ ਇੱਕ ਚੰਗਾ ਇਨਸਾਨ, ਇੱਕ ਚੰਗਾ ਉਸ ਅਕਾਲ ਪੁਰਖ ਦਾ ਖੁਦਾ ਦਾ ਭਗਤ ਮੰਨਿਆ ਜਾਂਦਾ ਸੀ। ਪਰ ਜੋ ਭਗਤ ਕਬੀਰ ਜੀ ਸਨ, ਉਹ ਹਿੰਦੂ ਅਤੇ ਮੁਸਲਮਾਨ ਦੇ ਵਿੱਚ ਕੋਈ ਭੇਦਭਾਵ ਨਹੀਂ ਸੀ ਸਮਝਦੇ। ਉਹਨਾਂ ਦਾ ਸਮਝਣਾ ਸੀ ਕਿ ਜੋ ਹਿੰਦੂ ਹੈ ਜਾਂ ਮੁਸਲਮਾਨ ਹੈ ਜਾਂ ਕੋਈ ਹੋਰ ਧਰਮ ਦਾ ਇਨਸਾਨ ਹੈ, ਉਹ ਅਕਾਲ ਪੁਰਖ ਨੇ ਹੀ ਬਣਾਇਆ ਹੈ ਤੇ ਉਹ ਉਸ ਅਕਾਲ ਪੁਰਖ ਦੀ ਹੀ ਸੰਤਾਨ ਹੈ। ਇਸੇ ਲਈ ਇਹਨਾਂ ਵਿੱਚ ਕੋਈ ਵੀ ਭੇਦਭਾਵ ਨਹੀਂ ਕਰਨਾ ਚਾਹੀਦਾ। ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਵੀ ਲਿਖਦੇ ਹਨ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਤੇ ਭਗਤ ਕਬੀਰ ਦੀ ਇਹ ਜੋ ਗੱਲ ਸੀ, ਇਹ ਸਿਕੰਦਰ ਲੋਧੀ ਨੂੰ ਹਜ਼ਮ ਨਹੀਂ ਸੀ ਆਉਂਦੀ। ਉਹ ਇਹ ਗੱਲ ਨੂੰ ਸਵੀਕਾਰ ਨਹੀਂ ਸੀ ਕਰ ਸਕਦਾ ਤੇ ਉਸ ਨੇ ਆਪਣੇ ਰਾਜ ਦੇ ਬਲ ਦੇ ਉੱਤੇ ਭਗਤ ਕਬੀਰ ਜੀ ਨੂੰ ਬਹੁਤ ਜ਼ਿਆਦਾ ਡਰਾਇਆ ਤੇ ਧਮਕਾਇਆ। ਪਰ ਭਗਤ ਕਬੀਰ ਜੀ ਉਸ ਅਕਾਲ ਪੁਰਖ ਉੱਤੇ ਸੱਚੀ ਟੇਕ ਰੱਖਦਿਆਂ ਹੋਇਆਂ ਆਪਣੀ ਗੱਲ ਉੱਤੇ ਅਡੋਲ ਹੀ ਖੜੇ ਰਹੇ। ਤੇ ਜਦੋਂ ਸਮਰਾਟ ਦੀ ਕੋਈ ਵੀ ਪੇਸ਼ ਨਾ ਚੱਲੀ ਤਾਂ ਉਹਨਾਂ ਨੇ ਭਗਤ ਕਬੀਰ ਜੀ ਨੂੰ ਕੈਦ ਕਰ ਲਿਆ ਤੇ ਸਾਰੇ ਸ਼ਹਿਰ ਦੇ ਵਿੱਚ ਇਹ ਹੋਕਾ ਦਬਾ ਦਿੱਤਾ, ਇਹ ਢੰਡੋਰਾ ਪੜਵਾ ਦਿੱਤਾ ਕਿ ਕੱਲ੍ਹ ਨੂੰ ਕਬੀਰ ਭਗਤ ਨੂੰ ਗੰਗਾ ਦੇ ਵਿੱਚ ਡੁਬੋ ਕੇ ਮਾਰ ਦਿੱਤਾ ਜਾਵੇਗਾ। ਤੇ ਨਾਲ ਹੀ ਇਸ ਢੰਡੋਰੇ ਦੇ ਨਾਲ ਇਹ ਵੀ ਐਲਾਨ ਕਰ ਦਿੱਤਾ ਕਿ ਸਾਰੇ ਸ਼ਹਿਰ ਦੇ ਲੋਕ ਇਹ ਨਜ਼ਾਰਾ ਦੇਖਣ ਲਈ ਆਉਣ, ਜੇਕਰ ਕੋਈ ਇਹ ਨਜ਼ਾਰਾ ਦੇਖਣ ਦੇ ਲਈ ਨਾ ਆਇਆ ਤਾਂ ਉਹਨਾਂ ਨੂੰ ਵੀ ਇਸ ਤੋਂ ਵੀ ਜ਼ਿਆਦਾ ਸਖਤ ਸਜ਼ਾ ਦਿੱਤੀ ਜਾਵੇਗੀ। ਮਾਤਾ ਲੋਈ ਜੀ ਤੇ ਕਬੀਰ ਜੀ ਦੇ ਬੱਚੇ ਕਮਾਲ ਤੇ ਕਮਾਲੀ ਤੇ ਸ਼ਹਿਰ ਦੀ ਸਾਰੀ ਸੰਗਤ ਸਵੇਰ ਦੇ ਸਮੇਂ ਗੰਗਾ ਕਿਨਾਰੇ ਪਹੁੰਚ ਕੇ ਅਕਾਲ ਪੁਰਖ ਦੇ ਨਾਮ ਦਾ ਸਿਮਰਨ ਕਰਦਿਆਂ ਹੋਇਆਂ ਕਬੀਰ ਭਗਤ ਜੀ ਲਈ ਅਰਦਾਸਾਂ ਬੇਨਤੀਆਂ ਕਰਨ ਲੱਗੇ। ਉਸੇ ਸਮੇਂ ਹੀ ਉੱਥੇ ਬਾਦਸ਼ਾਹ ਵੀ ਆ ਗਿਆ ਤੇ ਬਾਦਸ਼ਾਹ ਨੇ ਆਉਣ ਸਾਰ ਇਹ ਹੁਕਮ ਦਿੱਤਾ ਕਿ ਕਬੀਰ ਭਗਤ ਦੇ ਹੱਥ ਪੈਰ ਜੰਜੀਰਾਂ ਦੇ ਨਾਲ ਬੰਨ੍ਹ ਕੇ ਉਹਨਾਂ ਨੂੰ ਗੰਗਾ ਨਦੀ ਦੇ ਵਿੱਚ ਸੁੱਟ ਦਿੱਤਾ ਜਾਵੇ। ਤੇ ਬੜੇ ਹੀ ਹੰਕਾਰੀ ਲਹਿਜੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਅੱਜ ਦੇਖਦਾ ਹਾਂ ਕਿ ਇਸ ਦਾ ਰਾਮ ਇਸ ਨੂੰ ਕਿਵੇਂ ਬਚਾਉਂਦਾ ਹੈ। ਤੇ ਨਾਲ ਹੀ ਸਮਰਾਟ ਕਹਿੰਦਾ ਕਿ ਅੱਜ ਜੋ ਇਸ ਨੇ ਹੁਣ ਤੱਕ ਪਖੰਡ ਕੀਤਾ ਹੈ ਉਸ ਦਾ ਸਾਰਾ ਭੇਦ ਖੁੱਲ੍ਹ ਜਾਵੇਗਾ। ਤੇ ਫਿਰ ਸਮਰਾਟ ਦੇ ਹੁਕਮ ਦੇ ਚੱਲਦਿਆਂ ਉਹਨਾਂ ਦੇ ਸੈਨਾ ਦੇ ਸਿਪਾਹੀਆਂ ਨੇ ਕਬੀਰ ਜੀ ਨੂੰ ਜੰਜੀਰਾਂ ਨਾਲ ਬੰਨ੍ਹ ਕੇ ਗੰਗਾ ਦੇ ਵਿੱਚ ਸੁੱਟ ਦਿੱਤਾ। ਅਕਾਲ ਪੁਰਖ ਦਾ ਨਾਮ ਜਪਦਿਆਂ ਜਪਦਿਆਂ ਕਬੀਰ ਭਗਤ ਜੀ ਪਾਣੀ ਦੇ ਉੱਪਰ ਚੌਂਕੜਾ ਮਾਰ ਕੇ ਬੈਠ ਗਏ। ਸਾਰੇ ਇਹ ਨਜ਼ਾਰਾ ਦੇਖ ਰਹੇ ਸਨ ਤੇ ਨਾਲ ਨਾਲ ਉਹ ਹੈਰਾਨ ਵੀ ਹੋ ਰਹੇ ਸਨ। ਹੁਣ ਕਬੀਰ ਜੀ ਪਾਣੀ ਦੇ ਉੱਤੇ ਇਸ ਤਰ੍ਹਾਂ ਬੈਠੇ ਸਨ ਜਿਵੇਂ ਉਹ ਸਮਤਲ ਜ਼ਮੀਨ ਦੇ ਉੱਤੇ ਬੈਠੇ ਹੋਏ ਹੋਣ। ਜਦੋਂ ਭਗਤ ਕਬੀਰ ਜੀ ਪਾਣੀ ਦੇ ਉੱਤੇ ਤੈਰ ਰਹੇ ਸਨ ਜਾਂ ਬੈਠੇ ਹੋਏ ਸਨ, ਉਹ ਉਸ ਸਮੇਂ ਇਹ ਬਾਣੀ ਉਚਾਰ ਰਹੇ ਸਨ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਰਾਂ ਸੌ ਬਾਹਠ ਅੰਗ ਉੱਤੇ ਸੁਸ਼ੋਭਿਤ ਹੈ।
ਗੰਗ ਗੁਸਾਇਣ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਮਨ ਨਾ ਡੀਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਤਨ ਰਹਿਓ ਸਮਾਏ। ਰਹਾਉ। ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਹੈ ਕਬੀਰ ਕੋ ਸੰਗ ਨਾ ਸਾਥ, ਜਲ ਥਲ ਰਾਖਣ ਰਘੂਨਾਥ। ਇਸ ਸ਼ਬਦ ਤੋਂ ਭਾਵ ਹੈ ਕਿ ਜਦੋਂ ਮੈਨੂੰ ਜੰਜੀਰ ਦੇ ਨਾਲ ਬੰਨ੍ਹ ਕੇ ਮੈਨੂੰ ਗੰਗਾ ਦੇ ਵਿੱਚ ਸੁੱਟਿਆ ਗਿਆ ਤਾਂ ਗੰਗਾ ਬੜੇ ਗੁੱਸੇ ਦੇ ਨਾਲ ਵਗ ਰਹੀ ਸੀ। ਉਸੇ ਵੇਲੇ ਸਭ ਨੇ ਦੇਖਿਆ ਕਿ ਮਿਰਗਸ਼ਾਲਾ, ਜੋ ਹਿਰਨ ਦੀ ਖੱਲ ਹੁੰਦੀ ਹੈ, ਉਸ ਉੱਪਰ ਕਬੀਰ ਭਗਤ ਜੀ ਬੈਠੇ ਹਨ ਤੇ ਜਿਸ ਦਾ ਮਨ ਨਹੀਂ ਡਰਦਾ ਉਸ ਦੇ ਤਨ ਨੂੰ ਕੌਣ ਡਰਾ ਸਕਦਾ ਹੈ। ਉਹ ਕੋਈ ਮਿਰਗਸ਼ਾਲਾ ਨਹੀਂ ਸੀ ਜਾਂ ਉਹ ਕੋਈ ਹਿਰਨ ਦੀ ਖੱਲ ਨਹੀਂ ਸੀ, ਬਲਕਿ ਉਹ ਇੱਕ ਅਕਾਲ ਪੁਰਖ ਸੱਚੇ ਦੀ ਤਾਕਤ ਸੀ। ਜਿੱਥੇ ਕਬੀਰ ਭਗਤ ਨੂੰ ਕੋਈ ਸੰਗੀ ਸਾਥੀ ਬਚਾਉਣ ਵਾਲਾ ਨਹੀਂ ਸੀ, ਉੱਥੇ ਵੀ ਕਬੀਰ ਭਗਤ ਜੀ ਬਚ ਗਏ ਸਨ, ਕਿਉਂਕਿ ਉਹਨਾਂ ਨੂੰ ਬਚਾਉਣ ਵਾਲਾ ਖੁਦ ਖੁਦਾ ਪਰਮਾਤਮਾ ਅਕਾਲ ਪੁਰਖ ਸੀ, ਕਿਉਂਕਿ ਕਬੀਰ ਭਗਤ ਜੀ ਉਸ ਅਕਾਲ ਪੁਰਖ ਦਾ ਸਿਮਰਨ ਹਰ ਵੇਲੇ ਹੀ ਜਪੀ ਜਾਇਆ ਕਰਦੇ ਸਨ। ਇਹ ਸੀ ਇਤਿਹਾਸ ਕਬੀਰ ਭਗਤ ਜੀ ਦੀ ਇੱਕ ਸਾਖੀ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।